ਹਾਲਾਤ ਇਹ ਨੇ ਕਿ ਬੰਦਾ ਦੋ ਹਜ਼ਾਰ ਚਾਰ ਤੋਂ ਕੰਮ ਕਰ ਰਿਹਾ ਹੋਵੇ ਤੇ ਉਹਨੂੰ ਤਾਲਾ ਮਾਰ ਕੇ ਭੱਜਣਾ ਪੈ ਜੇ। ਬਾਹਰ ਦਫ਼ਤਰ ਦੇ ਉਹ ਲਿਖ ਦੇਣ ਜੀ, "Office is closed due to maintenance", ਭਾਵ ਇੱਥੇ ਮੇਨਟੇਨੈਂਸ ਹੋ ਰਹੀ ਹੈ। ਤੇ ਇਹ ਰਾਜਦੀਪ ਸਿੰਘ, ਅੰਗਦ ਇਨਫੋ ਓਵਰਸੀਜ਼ ਕੰਸਲਟੈਂਸੀ। ਥੱਲੇ ਬੰਦੇ ਵੀ ਕੀ ਲਿਖ ਗਏ ਨੇ ਜਿਹੜੇ ਸ਼ਿਕਾਰ ਹੋਏ ਨੇ ਧੋਖੇ ਦਾ? ਫਰਾਡ ਨੰਬਰ ਇੱਕ ਅੱਗੇ ਆਪਣੇ ਲਿਖ ਗਏ ਨੇ ਵੀ ਨਾ ਝਾਂਸੇ 'ਚ ਨਾ ਆਇਓ। ਸ਼ਿਕਾਇਤਕਰਤਾ ਮਹਿਲਾ ਦਾ ਕਹਿਣਾ ਕਿ ਇਹਨੂੰ ਐਡਵਾਂਸ 'ਚ ਮੈਂ ਦਿੱਤਾ ਸੀਗਾ ਤੇ ਨਾ ਤਾਂ ਇਹਨਾਂ ਨੇ ਪੈਸੇ ਵਾਪਸ ਕੀਤੇ ਤੇ ਨਾ ਵੀਜ਼ਾ ਇਹਨਾਂ ਦਾ ਲਵਾਇਆ। ਪਰਚਾ ਹੋਇਆ ਇੱਕ ਅੰਗਦ ਇਨਫੋ ਓਵਰਸੀਜ਼ ਵਾਲਿਆਂ ਤੇ ਆਪਣਾ ਦੋ ਦਿਨ ਪਹਿਲਾਂ ਪੰਜ ਲੱਖ ਛਿਹੱਤਰ ਹਜ਼ਾਰ ਦੀ ਠੱਗੀ ਦਾ।
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਆ ਫਰਾਡ ਜੀ ਇਹਨਾਂ ਵੱਲੋਂ?
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਦਿੱਤੇ ਨੂੰ ਪੈਸੇ?
ਹੋ ਜੀ ਅੱਠ ਨੌ ਅੱਠ ਨੌ ਮਹੀਨੇ ਹੋ ਗਏ ਜੀ।
ਕਹਿੰਦਾ ਕੋ- ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ ਵੀ ਰੀ ਜੇ ਤੁਸੀਂ ਰੀਫੰਡ ਚਾਹੁੰਦੇ ਹੋ, ਰੀਫੰਡ ਵੀ ਹੋ ਜਾਏਗਾ। ਮੈਂ ਕਿਹਾ ਮੇਰੀ ਇੰਟੈਂਸ਼ਨ ਹੋਣੀ ਹੈਗੀ ਵੀ ਮੈਂ ਰੀਫੰਡ ਕਰਾਵਾਂ, ਮੈਨੂੰ ਉਹ ਹੈ ਵੀ ਮੇਰਾ ਕੰਮ ਹੋ ਜਾਏ ਤੇ ਮੇਰਾ ਮੈਨੂੰ ਹੋਰ ਕੀ ਚਾਹੀਦਾ, ਕੰਮ ਹੋ ਜਾਏਗਾ ਤੇ ਵਧੀਆ ਗੱਲ ਹੈ। ਕਹਿੰਦਾ ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ, ਇੱਕ ਹਫ਼ਤੇ 'ਚ ਕੰਮ ਹੋ ਜਾਏਗਾ। ਫਿਰ ਛੇ ਕੁ ਮਹੀਨਿਆਂ ਬਾਅਦ ਛੇ ਕੁ ਮਹੀਨਿਆਂ ਬਾਅਦ ਤਾਂ ਇਹਨਾਂ ਨੇ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਵਾਰ-ਵਾਰ ਰੋਜ਼ ਜਦੋਂ ਹੀ ਫੋਨ ਕਰਨਾ ਕਰਨਾ ਜਾਂ ਤੇ ਇਹਨੇ ਫੋਨ ਕੱਟ ਦੇਣਾ ਕਰਨਾ, ਮੈਸੇਜ ਕਰ ਦੇਣਾ ਕਿ ਮੈਂ ਬਿਜ਼ੀ ਹਾਂ, ਮੈਡੀਕਲ ਇਸ਼ੂ ਹੈ ਮੈਨੂੰ, ਮੈਂ ਡਾਕਟਰ ਦੇ ਨਾਲ ਅਪਾਇੰਟਮੈਂਟ ਹੈ, ਇਹ ਹੈ, ਉਹ ਹੈ।
ਇਹ ਕਿਹਨਾਂ ਨਾਲ ਹੁੰਦੀ ਸੀ ਗੱਲ ਤੁਹਾਡੀ?
ਬਹਾਨੇ ਬੜੇ ਲਾਏ ਬਾਅਦ 'ਚ।
ਇਹ ਗੱਲ ਕਿਹਨਾਂ ਨਾਲ ਹੁੰਦੀ ਸੀ?
ਮੇਨ ਜਿਹੜਾ ਮੇਨ ਸੀਈਓ ਹੈ ਅਹ, ਰਾਜਦੀਪ ਸਿੰਘ। ਕਿਸੇ ਕੋਲੋਂ ਅਲੱਗ-ਅਲੱਗ ਰਕਮ ਲਈ ਹੈ ਨਾ, ਸਾਢੇ ਸੱਤ ਲੱਖ, ਸਾਢੇ ਤਿੰਨ ਲੱਖ, ਢਾਈ ਲੱਖ, ਡੇਢ ਲੱਖ, ਦੋ ਲੱਖ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਲਈ।
ਹੂੰ ਕਰੋੜਾਂ 'ਚ ਹੀ ਹੋਏਗਾ ਮਤਲਬ।
ਹਾਂਜੀ, ਕਰੋੜਾਂ ਚ ਘਪਲਾ, ਕਰੋੜਾਂ ਦਾ ਘਪਲਾ।
ਸੋ ਕੋਈ ਨਵੀਂ ਗੱਲ ਨਹੀਂ ਹੈ, ਅਕਸਰ ਵਿਦੇਸ਼ ਜਾਣ ਦੇ ਚਾਹਵਾਨ ਵਿਅਕਤੀਆਂ ਕੋਲੋਂ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਆਪਾਂ ਕਹੀਏ ਜਾਂ ਫਿਰ ਕਹੀਏ ਫੇਕ ਕੰਸਲਟੈਂਟਸ ਪੈਸੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਅੱਜ ਫੇਰ ਚੰਡੀਗੜ੍ਹ ਸੈਕਟਰ ਪੈਂਤੀ ਪਹੁੰਚੇ ਆ, ਤੁਹਾਨੂੰ ਨਜ਼ਰ ਆ ਰਿਹਾ ਕਿੱਥੇ ਪਹੁੰਚੇ ਆ, ਅੰਗਦ ਇਨਫੋ ਓਵਰਸੀਜ਼ ਕੰਸਲਟੈਂਸੀ। ਹਾਲਾਂਕਿ ਆਫਸ਼ੋਰ ਆਈਡੀ ਨੰਬਰ ਤੱਕ ਇਹਨਾਂ ਲਿਖਿਆ ਹੋਇਆ ਹੈ ਔਰ ਵੀਜ਼ਾ ਸਪੈਸ਼ਲਿਸਟ। ਕੰਟਰੀਆਂ ਤੁਸੀਂ ਨਾਮ ਦੇਖੋ, U S A, U K, Canada, New Zealand, Australia. ਦੋ ਹਜ਼ਾਰ ਚਾਰ ਤੋਂ ਕਹਿੰਦੇ ਜੀ ਅਸੀਂ ਕੰਮ ਕਰਦੇ ਆ ਰਹੇ ਹਾਂ, ਪਰ ਹਾਲਾਤ ਕੀ ਹੈ? ਆਪਣੇ ਕੈਮਰਾਮੈਨ ਸਾਥੀ ਤਜਿੰਦਰ ਨੂੰ ਕਹਾਂਗਾ ਥੱਲੇ ਦਿਖਾਣਗੇ ਕਿ ਹਾਲਾਤ ਇਹ ਨੇ ਕਿ ਬੰਦਾ ਦੋ ਹਜ਼ਾਰ ਚਾਰ ਤੋਂ ਕੰਮ ਕਰ ਰਿਹਾ ਹੋਵੇ ਤੇ ਉਹਨੂੰ ਤਾਲਾ ਮਾਰ ਕੇ ਭੱਜਣਾ ਪੈ ਜੇ ਔਰ ਬਾਹਰ ਦਫ਼ਤਰ ਦੇ ਉਹ ਲਿਖ ਦੇਣ ਜੀ, "Office is closed due to maintenance", ਭਾਵ ਇੱਥੇ ਮੇਨਟੇਨੈਂਸ ਹੋ ਰਹੀ ਹੈ। ਤੇ ਇਹ ਰਾਜਦੀਪ ਸਿੰਘ ਮਾਲਕ ਨੇ ਇਸ ਕੰਪਨੀ ਦੇ, ਅੰਗਦ ਇਨਫੋ ਓਵਰਸੀਜ਼ ਕੰਸਲਟੈਂਸੀ। ਥੱਲੇ ਬੰਦੇ ਵੀ ਕੀ ਲਿਖ ਗਏ ਨੇ ਜਿਹੜੇ ਸ਼ਿਕਾਰ ਹੋਏ ਨੇ ਧੋਖੇ ਦਾ? ਫਰਾਡ ਨੰਬਰ ਇੱਕ ਅੱਗੇ ਆਪਣੇ ਲਿਖ ਗਏ ਨੇ ਵੀ ਨਾ ਝਾਂਸੇ 'ਚ ਨਾ ਆਇਓ। ਹੁਣ ਹਾਲ ਦੇ ਵਿੱਚ ਕੀ ਕੀਤਾ ਚੰਡੀਗੜ੍ਹ ਪੁਲਿਸ ਨੇ?
ਇਹਨਾਂ ਤੇ ਆਪਣਾ ਸਤਾਰਾਂ ਦਸੰਬਰ ਨੂੰ, ਦੋ ਦਿਨ ਪਹਿਲਾਂ ਆਪਾਂ ਕਹੀਏ, ਇਹ ਐਫ ਆਈ ਆਰ ਦਰਜ ਹੋਈ ਹੈ। ਐਫ ਆਈ ਆਰ ਜਿਹੜਾ ਹੈਗਾ ਇੱਕ ਮਹਿਲਾ ਦੀ ਸ਼ਿਕਾਇਤ ਤੇ ਹੈ, Rajdeep Singh, Messrs Angad Info Overseas Consultancy and others. ਹੋਰ ਵੀ ਕਈ ਪੀੜਤ ਨੇ, ਹੋਰ ਵੀ ਕਈ ਸ਼ਿਕਾਰ ਨੇ ਇਹਨਾਂ ਦੇ। ਤੇ ਐਸਸੀਓ ਨੰਬਰ ਚਾਰ ਸੌ ਤਿਰਾਸੀ ਚੁਰਾਸੀ, ਸੈਕਟਰ ਪੈਂਤੀ, ਚੰਡੀਗੜ੍ਹ, ਪੰਜ ਲੱਖ ਚੁਹੱਤਰ ਹਜ਼ਾਰ ਰੁਪਇਆ। ਸ਼ਿਕਾਇਤਕਰਤਾ ਮਹਿਲਾ ਦਾ ਕਹਿਣਾ ਕਿ ਇਹਨੂੰ ਐਡਵਾਂਸ 'ਚ ਮੈਂ ਦਿੱਤਾ ਸੀਗਾ ਤੇ ਨਾ ਤਾਂ ਇਹਨਾਂ ਨੇ ਪੈਸੇ ਵਾਪਸ ਕੀਤੇ ਤੇ ਨਾ ਵੀਜ਼ਾ ਇਹਨਾਂ ਦਾ ਲਵਾਇਆ। ਔਰ ਹੈ ਕੀ ਨੇ ਇਹ ਅੰਗਦ ਵਾਲੇ? ਵੀਜ਼ਾ ਸਪੈਸ਼ਲਿਸਟ ਨੇ ਤੇ ਵੀਜ਼ਾ ਲਵਾਉਣ ਦੇ ਨਾਂ ਤੇ ਹੀ ਇਹ ਫਰਾਰ ਹੋ ਗਏ, ਜੋ ਚੰਡੀਗੜ੍ਹ ਪੁਲਿਸ ਦਾ ਰਿਕਾਰਡ ਕਹਿੰਦਾ ਇਹਨਾਂ ਤੇ। ਔਰ ਇਹ ਐਫ ਆਈ ਆਰ ਛੱਤੀ ਸੈਕਟਰ ਪੁਲਿਸ ਥਾਣੇ ਦੇ ਵਿੱਚ ਦਰਜ ਹੋਈ ਹੈ। ਸੋ ਆਪਾਂ ਜਿਹੜੇ ਇਹਨਾਂ ਦੇ ਸ਼ਿਕਾਰ ਹੋਏ ਨੇ ਲੋਕ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਧੋਖਾ ਜਿਹੜਾ ਕੀਤਾ ਗਿਆ। ਹੈਲੋ
ਹੈਲੋ।
ਭਾਜੀ, ਅਸੀਂ ਨਾ ਚੰਡੀਗੜ੍ਹ ਤੋਂ ਗੱਲ ਕਰ ਰਹੇ ਹਾਂ, ਮੈਂ ਬਲਜੀਤ ਮਰਵਾਹਾ on air ਚੈਨਲ ਤੋਂ ਗੱਲ ਕਰ ਰਹੇ ਹਾਂ। ਹੈਲੋ,
ਹਾਂਜੀ ਹਾਂਜੀ।
ਆਵਾਜ਼ ਘੱਟ ਆ ਰਹੀ ਭਾਜੀ ਤੁਹਾਡੀ।
ਹਾਂਜੀ ਭਾਜੀ, ਦੱਸੋ।
ਅਸੀਂ ਨਾ ਉਹ ਪਤਾ ਕਰਨ ਆਏ ਸੀ, ਇੱਥੇ ਇਹਨਾਂ ਤੇ ਪਰਚਾ ਹੋਇਆ ਇੱਕ ਅੰਗਦ ਇਨਫੋ ਓਵਰਸੀਜ਼ ਵਾਲਿਆਂ ਤੇ ਆਪਣਾ ਦੋ ਦਿਨ ਪਹਿਲਾਂ ਪੰਜ ਲੱਖ ਛਿਹੱਤਰ ਹਜ਼ਾਰ ਦੀ ਠੱਗੀ ਦਾ।
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਆ ਫਰਾਡ ਜੀ ਇਹਨਾਂ ਵੱਲੋਂ?
ਹਾਂਜੀ ਹਾਂਜੀ।
ਕਿੱਦਾਂ ਤੁਹਾਡੇ ਨਾਲ ਕਿੱਦਾਂ ਹੋਇਆ ਸੀਗਾ? ਅਸੀਂ ਸਟੋਰੀ ਕਰਨ ਆਏ ਸੀ, ਅਸੀਂ ਨਿਊਜ਼ ਚੈਨਲ ਵਾਲੇ ਆ, on air ਨਿਊਜ਼ ਚੈਨਲ ਤੋਂ ਆ ਅਸੀਂ।
ਮੇਰੇ ਨੂੰ ਅੱਛਾ ਜੀ।
ਹਾਂਜੀ, ਉਹ ਤੁਹਾਡੇ ਨਾਲ ਕਿੱਦਾਂ ਧੋਖਾ ਹੋਇਆ ਸੀਗਾ? ਇੱਕ ਲੇਡੀ ਨੇ ਕਰਾਇਆ ਹੁਣ ਜਿਹੜਾ ਪਰਚਾ ਹੋਇਆ ਨਾ ਇਹਨਾਂ ਦਾ ਪੰਜ ਲੱਖ ਛਿਹੱਤਰ ਹਜ਼ਾਰ ਦੇ ਧੋਖੇ ਦਾ। ਸਾਨੂੰ ਹੋਰ ਵੀ ਇੱਥੇ ਕੁਝ ਬੰਦੇ ਮਿਲੇ ਨੇ, ਉਹ ਕਹਿੰਦੇ ਸਾਡੇ ਵੀ ਪੈਸੇ ਦਿੱਤੇ ਹੋਏ ਸੀਗੇ।
ਬੜੇ ਜਾਣੇ ਆ ਜੀ, ਸੌ ਪਲੱਸ ਜਾਣਾ ਜੀ।
ਹਾਂਜੀ,
ਸੌ ਪਲੱਸ ਜਾਣਾ, ਸੌ ਪਲੱਸ ਬੰਦਾ।
ਸੌ ਪਲੱਸ ਬੰਦਾ ਹੈ?
ਹਾਂਜੀ।
ਅੱਛਾ ਜੀ, ਤੇ ਤੁਹਾਡੀ ਕਿੰਨੀ ਕੁ ਸੀਗੀ ਇਨਵੈਸਟਮੈਂਟ ਇਹਨਾਂ ਕੋਲ, ਕਿੰਨੇ ਕੁ ਪੈਸੇ ਦਿੱਤੇ ਸੀ ਤੁਸੀਂ?
ਢਾਈ ਲੱਖ।
ਹਾਂਜੀ,
ਢਾਈ ਲੱਖ, ਢਾਈ ਲੱਖ।
ਅੱਛਾ, ਤੇ ਤੁਸੀਂ ਨਾਮ ਦੱਸ ਸਕਦੇ ਹੋ ਕਿੱਥੋਂ ਬੋਲ ਰਹੇ ਹੋ ਭਾਜੀ, ਪੰਜਾਬ 'ਚ ਕਿੱਥੋਂ ਤੁਸੀਂ?
ਤੁਸੀਂ ਭਾਜੀ ਚੈਨਲ ਵਾਲੇ ਜੀ?
ਹਾਂ ਹਾਂ, ਨਿਊਜ਼ ਚੈਨਲ ਵਾਲੇ ਆ, on air ਨਿਊਜ਼ ਚੈਨਲ ਤੋਂ ਆ, ਚੰਡੀਗੜ੍ਹ ਤੋਂ।
ਅੱਛਾ ਜੀ। ਮੈਂ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ, ਗੁਰਜੀਤ ਸਿੰਘ ਫਤਿਹਗੜ੍ਹ ਸਾਹਿਬ।
ਨਾਮ ਹੌਲੀ ਬੜੀ ਬੋਲ ਰਹੇ ਹੋ, ਆਵਾਜ਼ ਨਹੀਂ ਸਮਝ ਆ ਰਹੀ ਤੁਹਾਡੀ।
ਮੈਂ ਬੋਲ ਰਿਹਾ ਜੀ, ਮੈਂ ਗੁਰਜੀਤ ਸਿੰਘ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ ਜੀ।
ਅੱਛਾ, ਫਤਿਹਗੜ੍ਹ ਸਾਹਿਬ ਤੋਂ। ਤੇ ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ ਇਹਨਾਂ ਬਾਰੇ, ਅੰਗਦ ਬਾਰੇ?
ਫੇਸਬੁੱਕ ਤੋਂ।
ਫੇਸਬੁੱਕ ਤੋਂ। ਅੱਛਾ, ਤੇ ਤੁਸੀਂ ਦਿੱਤੀ ਹੋਈ ਹੈ ਚੰਡੀਗੜ੍ਹ ਪੁਲਿਸ ਨੂੰ ਕੋਈ ਦਰਖਾਸਤ?
ਹਜੇ ਦੇਣੀ ਹੈ ਜੀ।
ਅੱਛਾ, ਹਲੇ ਦਰਖਾਸਤ ਨਹੀਂ ਦਿੱਤੀ ਤੁਸੀਂ ਪੁਲਿਸ ਨੂੰ।
ਹਾਂਜੀ ਹਾਂਜੀ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਦਿੱਤੇ ਨੂੰ ਪੈਸੇ?
ਹੋ ਜੀ ਅੱਠ ਨੌ ਅੱਠ ਨੌ ਮਹੀਨੇ ਹੋ ਗਏ ਜੀ।
ਅੱਛਾ, ਕਿਹੜੇ ਮੁਲਕ ਲਈ ਸੀ ਵੀਜ਼ਾ ਤੁਹਾਡਾ?
ਆਸਟ੍ਰੇਲੀਆ ਦਾ ਜੀ।
ਤੇ ਕਿਸ ਤਰ੍ਹਾਂ ਦਾ ਵੀਜ਼ਾ ਸੀ ਉਹ? Work permit, tourist visa?
Work visa. ਹਾਂਜੀ, ਵਰਕ ਪਰਮਿਟ, ਵਰਕ ਵੀਜ਼ਾ, ਹਾਂਜੀ।
Work visa ਸੀਗਾ। ਤੇ ਲਾਈ ਸੀ ਫਾਈਲ ਤੁਹਾਡੀ, ਮਤਲਬ ਕਿੱਦਾਂ ਤੁਹਾਨੂੰ ਲੱਗਿਆ ਤੁਹਾਡੇ ਨਾਲ ਧੋਖਾ ਹੋਇਆ? ਤੁਹਾਨੂੰ ਕਿਸ ਲੈਵਲ ਤੇ ਆ ਕੇ ਲੱਗਿਆ ਪਤਾ?
ਪਤਾ ਭਾਜੀ ਐਵੇਂ ਨਾ, ਜਦੋਂ ਵੀ ਜਦੋਂ ਮੈਨੂੰ ਪਤਾ ਲੱਗਿਆ ਨਾ, ਜਦੋਂ ਚੰਡੀਗੜ੍ਹ ਜਦੋਂ ਮੈਂ ਗਿਆ ਇੱਕ ਵਾਰੀ, ਮੈਂ ਐਕਚੁਅਲੀ ਜਦੋਂ ਮੇਰੀ ਮੈਂ ਫਾਈਲ ਲਵਾਈ ਇਹਨਾਂ ਕੋਲੋਂ, ਮਤਲਬ ਕਿ ਮੈਨੂੰ ਇਹਨਾਂ ਨਹੀਂ ਪਤਾ ਸੀ ਵੀ ਇਹਨਾਂ ਨੇ ਲਾਈ ਹੈ ਕਿ ਨਹੀਂ।
ਹੂੰ। ਅੱਛਾ
ਇਹ ਇਹਨਾਂ ਨੇ ਪੈਸੇ ਲੈ ਲਏ ਸੀ ਤੇ ਇਹ ਕਹਿ ਰਹੇ ਸੀ ਕਿ ਹਾਂ, ਤੁਹਾਡਾ ਪ੍ਰੋਸੈਸ ਅੱਗੇ ਕੀਤਾ, ਤੁਹਾਡਾ ਤੁਹਾਡੀ ਫਾਈਲ ਅੱਗੇ ਭੇਜੀ ਹੈ ਤੇ ਤੁਹਾਨੂੰ ਜੋਬ ਆਫਰ ਹਜੇ ਤੱਕ ਆਇਆ ਨਹੀਂ ਹੈਗਾ।
ਜੀ।
ਤੇ ਛੇ ਕੁ ਮਹੀਨਿਆਂ ਬਾਅਦ ਜਦੋਂ ਮੈਂ ਅਕਤੂਬਰ ਦੇ ਵਿੱਚ ਪਹਿਲਾਂ ਗੇੜਾ ਲਾਇਆ ਸੀ, ਉਦੋਂ ਐਕਚੁਅਲੀ ਛੁੱਟੀ ਸੀ ਵੋਟਾਂ ਕਰਕੇ ਹਰਿਆਣੇ 'ਚ।
ਅੱਛਾ ਜੀ।
ਤੇ ਬਾਅਦ 'ਚ ਫਿਰ ਮੈਂ ਇਹਨੂੰ ਬਾਅਦ 'ਚ ਫਿਰ ਮੈਂ ਅਪਰੋਚ ਕਰਦਾ ਰਿਹਾ ਮੇਲ ਦੇ ਥਰੂ।
ਅੱਛਾ,
ਮੇਲ ਦੇ ਥਰੂ ਇਹ ਕਹਿੰਦਾ ਕਿ ਹਾਂ, ਤੁਹਾਡਾ ਕੰਮ ਹੋ ਜਾਏਗਾ, ਤੁਹਾਡਾ ਕੰਮ ਹੋ ਜਾਏਗਾ। ਮੈਨੂੰ ਉਹੀ ਸੀ ਚਲੋ ਕੰਮ ਹੋ ਜਾਏ, ਬੰਦੇ ਨੂੰ ਉਹੀ ਚਾਹੀਦਾ ਹੁੰਦਾ ਵੀ ਕੰਮ ਹੋ ਜਾਏਗਾ।
ਹਾਂ ਹਾਂ, ਬਿਲਕੁਲ ਠੀਕ ਆ, ਉਹ ਪੈਸੇ ਦਿੱਤੇ ਵੀ ਕੰਮ ਹੋ ਜੇ।
ਠੀਕ ਹੈ ਜੀ।
ਹਾਂ
ਹਾਂਜੀ, ਕੰਮ ਹੋ ਜਾਏਗਾ। ਕਹਿੰਦਾ ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ ਵੀ ਰੀਫ ਜੇ ਤੁਸੀਂ ਰੀਫੰਡ ਚਾਹੁੰਦੇ ਹੋ ਰੀਫੰਡ ਵੀ ਹੋ ਜਾਏਗਾ। ਮੈਂ ਕਿਹਾ ਮੇਰੀ ਇੰਟੈਂਸ਼ਨ ਹੋਣੀ ਹੈਗੀ ਵੀ ਮੈਂ ਰੀਫੰਡ ਕਰਾਵਾਂ, ਮੈਨੂੰ ਉਹ ਹੈ ਵੀ ਮੇਰਾ ਕੰਮ ਹੋ ਜਾਏ ਤੇ ਮੇਰਾ ਮੈਨੂੰ ਹੋਰ ਕੀ ਚਾਹੀਦਾ, ਕੰਮ ਹੋ ਜਾਏਗਾ ਤੇ ਵਧੀਆ ਗੱਲ ਹੈ।
ਬਿਲਕੁਲ।
ਕਹਿੰਦਾ ਕੋਈ ਨਹੀਂ, ਤੁਹਾਡਾ ਕੰਮ ਹੋ ਜਾਏਗਾ, ਇੱਕ ਹਫ਼ਤੇ 'ਚ ਕੰਮ ਹੋ ਜਾਏਗਾ, ਫਿਰ ਤਿੰਨ ਚਾਰ ਚਾਰ ਪੰਜ ਦਿਨਾਂ 'ਚ ਕੰਮ ਹੋ ਜਾਏਗਾ, ਫਿਰ ਹੋਰ ਐਵੇਂ ਐਵੇਂ ਕੰਮ ਟਾਈਮ ਵਧਾ ਵਧਾ ਕੇ ਇਹਨੇ ਮਹੀਨਾ ਡੇਢ ਹੋਰ ਲਾਰੇ ਲਾਏ ਜੀ। ਫਿਰ ਛੇ ਕੁ ਮਹੀਨਿਆਂ ਬਾਅਦ ਛੇ ਕੁ ਮਹੀਨਿਆਂ ਬਾਅਦ ਤਾਂ ਇਹਨਾਂ ਨੇ ਇਹਨੇ ਮੈਨੂੰ ਟਾਈਮ ਦਿੱਤਾ ਸੀ।
ਅੱਛਾ,
ਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਵਾਰ-ਵਾਰ ਰੋਜ਼ ਜਦੋਂ ਹੀ ਫੋਨ ਕਰਨਾ ਕਰਨਾ ਜਾਂ ਤੇ ਇਹਨੇ ਫੋਨ ਕੱਟ ਦੇਣਾ ਕਰਨਾ, ਮੈਸੇਜ ਕਰ ਦੇਣਾ ਕਿ ਮੈਂ ਬਿਜ਼ੀ ਹਾਂ, ਮੈਡੀਕਲ ਇਸ਼ੂ ਹੈ ਮੈਨੂੰ, ਮੈਂ ਡਾਕਟਰ ਦੇ ਨਾਲ ਅਪੁਆਇੰਟਮੈਂਟ ਹੈ, ਇਹ ਹੈ ਉਹ ਹੈ, ਬਹਾਨੇ ਬੜੇ ਲਾਏ ਬਾਅਦ 'ਚ।
ਇਹ ਕਿਹਨਾਂ ਨਾਲ ਹੁੰਦੀ ਸੀ ਗੱਲ ਤੁਹਾਡੀ? ਇਹ ਗੱਲ ਕਿਹਨਾਂ ਨਾਲ ਹੁੰਦੀ ਸੀ?
ਮੇਨ ਜਿਹੜਾ ਮੇਨ ਸੀ ਈ ਓ ਹੈ ਰਾਜਦੀਪ ਸਿੰਘ ਕੱਚਰ।
ਅੱਛਾ, ਇਹ ਮਾਲਕ ਇਹ ਮਾਲਕ ਸੀਗੇ ਇੱਥੇ?
ਹਾਂਜੀ, ਮਾਲਕ ਹੈ।
ਹੂੰ। ਅੱਛਾ, ਤੇ ਅੱਛਾ, ਮੁੜ ਕੇ ਹਲੇ ਤੁਸੀਂ ਪੁਲਿਸ ਕੋਲ ਜਾਣਾ ਮਤਲਬ ਹਲੇ ਤੁਸੀਂ?
ਹਾਂਜੀ, ਜਾਣਾ ਜੀ।
ਚਲੋ ਠੀਕ ਹੈ ਜੀ, ਠੀਕ ਹੈ ਗੁਰਜੀਤ ਜੀ,
ਜੇ ਤੁਸੀਂ ਕਵਰ ਕਰਨਾ ਜੇ ਤੁਸੀਂ ਕਵਰ ਕਰਨਾ ਇੱਕ ਦਿਨ ਸਾਨੂੰ ਦੇ ਦਿਓ, ਫਿਰ ਅਸੀਂ ਸਾਰੇ ਸਾਰੇ ਇਕੱਠੇ ਹੋ ਕੇ ਆ ਜਾਂਦੇ ਹਾਂ।
ਆ ਜਾਓ, ਮੈਨੂੰ ਤਾਂ ਕੋਈ ਨਹੀਂ, ਜਦੋਂ ਤੁਸੀਂ ਟਾਈਮ ਕੱਢ ਲਓ, ਨੰਬਰ ਤੁਹਾਡੇ ਕੋਲ ਪਹੁੰਚ ਹੀ ਗਿਆ ਮੇਰਾ। ਤੇ ਤੁਸੀਂ ਜੇ ਸਾਰੇ ਸ਼ਿਕਾਇਤ ਕਰਤਾ ਜਿੰਨੇ ਇਕੱਠੇ ਹੋ ਸਕੋ ਉਹਨਾਂ ਲੋਕਾਂ ਨੂੰ ਜ਼ਿਆਦਾ ਪਤਾ ਲੱਗੇਗਾ, ਪੁਲਿਸ ਵੀ ਉਹਨਾਂ ਜ਼ਿਆਦਾ ਅਵੇਅਰ ਹੋਏਗੀ ਫਿਰ।
ਠੀਕ ਹੈ ਜੀ।
ਠੀਕ, ਇਹੀ ਨੰਬਰ ਹੈ ਮੇਰਾ, ਬਲਜੀਤ ਮਰਵਾਹਾ ਮੇਰਾ ਨਾਮ ਹੈ।
ਤੁਹਾਡਾ ਤੁਹਾਡਾ ਨੰਬਰ ਕੀ ਹੈ ਜੀ? ਨਹੀਂ ਸੌਰੀ, ਤੁਹਾਡਾ ਨੇਮ ਕੀ ਹੈ, ਨਾਮ?
ਹਾਂਜੀ,
ਹਾਂਜੀ, ਨਾਮ ਕੀ ਹੈ ਜੀ ਤੁਹਾਡਾ?
ਬਲਜੀਤ ਮਰਵਾਹਾ ਮੇਰਾ ਨਾਮ ਹੈ, ਐਸੋਸੀਏਟ ਐਡੀਟਰ ਹਾਂ ਮੈਂ on air ਚੈਨਲ ਦੇ ਵਿੱਚ ਚੰਡੀਗੜ੍ਹ 'ਚ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਚੰਗਾ ਜੀ।
ਠੀਕ ਹੈ ਜੀ, thank you ਭਾਜੀ।
ਹਾਂਜੀ।
ਬਾਕੀ ਮੈਂ ਗੱਲ ਕਰਨਾ ਗਰੁੱਪ 'ਚ ਤੇ ਫਿਰ ਮੈਂ ਅਸੀਂ ਡਿਸਾਈਡ ਕਰ ਲੈਣਾ।
ਹਾਂ, ਤੁਸੀਂ ਭਾਵੇਂ ਮੇਰਾ ਨੰਬਰ ਵੀ ਮੈਂਸ਼ਨ ਕਰ ਦਿਓ ਗਰੁੱਪ 'ਚ, ਆਪਣੇ ਵਾਲੇ 'ਚ ਪਾ ਦਿਓ। ਮੇਰਾ ਤੁਹਾਨੂੰ ਦੱਸ ਦਿੱਤਾ ਸਭ ਕੁਝ, ਉਸ ਤੋਂ ਬਾਅਦ ਜਿਨ੍ਹਾਂ ਨੇ ਜੋ ਸੰਪਰਕ ਕਰਨਾ ਹੋਇਆ ਕਰ ਲੈਣਗੇ, ਹਨਾ?
ਹਾਂਜੀ ਹਾਂਜੀ ਭਾਜੀ, ਇਹਨਾਂ ਦਾ ਇੱਕ ਇਕੱਲਾ ਸਾਢੇ ਪੰਜ ਲੱਖ ਦਾ ਨਹੀਂ ਹੈਗਾ, ਘੱਟੋ ਘੱਟ ਪੰਜ ਛੇ ਕਰੋੜ ਦਾ ਘਪਲਾ ਇਹਦਾ।
ਹੂੰ। ਨਹੀਂ, ਪੰਜ ਜੇ ਸੌ ਬੰਦਾ ਫਿਰ ਤਾਂ ਛੇ ਕਰੋੜ ਕੁਝ ਵੀ ਨਹੀਂ ਹੈਗਾ। ਜੇ ਪੰਜ ਲੱਖ ਇੱਕ ਬੰਦੇ ਤੋਂ ਹੈ ਤਾਂ ਮਤਲਬ ਛੇ ਕਰੋੜ ਤਾਂ ਫਿਰ ਮਤਲਬ ਤੁਸੀਂ ਲਾਓ ਨਾ ਵੀ ਵੀਹ ਪੱਚੀ ਬੰਦਿਆਂ ਤੋਂ ਹੀ ਹੋ ਜਾਏਗਾ ਉਹ ਤਾਂ। ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਸ ਤੋਂ ਵੱਧ ਰਕਮ ਹੈਗੀ ਨਹੀਂ ਹੈਗੀ, ਇਹ ਤਾਂ ਪੁਲਿਸ ਇਨਕੁਆਇਰੀ ਕਰੇਗੀ ਇਸ ਚੀਜ਼ ਦੀ ਨਾ।
ਹਾਂਜੀ, ਵੱਧ ਹੈ, ਵੱਧ ਹੀ ਹੈ, ਵੱਧ ਹੀ ਹੈ ਭਾਜੀ, ਕਿਉਂਕਿ ਮਤਲਬ ਕਿ ਹਰ ਕਿਸੇ ਕੋਲੋਂ ਅਲੱਗ ਅਲੱਗ ਰਕਮ ਲਈ ਹੈ ਨਾ, ਸਾਢੇ ਸੱਤ ਲੱਖ, ਸਾਢੇ ਤਿੰਨ ਲੱਖ, ਢਾਈ ਲੱਖ, ਡੇਢ ਲੱਖ, ਦੋ ਲੱਖ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਲਈ।
ਹੂੰ ਹੂੰ ਕਰੋੜਾਂ 'ਚ ਹੀ ਹੋਏਗਾ ਮਤਲਬ।
ਹਾਂਜੀ, ਕਰੋੜਾਂ 'ਚ ਘਪਲਾ, ਕਰੋੜਾਂ ਦਾ ਘਪਲਾ।
ਠੀਕ ਹੈ ਗੁਰਜੀਤ ਜੀ, ਠੀਕ ਹੈ ਜੀ,
ਤੇ ਹੁਣ ਬੰਦਾ ਗਾਇਬ ਹੈ, ਹੁਣ ਬੰਦਾ ਗਾਇਬ ਹੈ।
ਠੀਕ ਹੈ। ਅਸੀਂ ਦਫ਼ਤਰ ਦੇ ਬਾਹਰ ਹੀ ਖੜੇ ਹਾਂ ਉਹਨਾਂ ਦੇ, ਅਸੀਂ ਇਹੀ ਇਨਕੁਆਇਰੀ ਕਰਨ ਆਏ ਸੀ ਸਾਰੀ ਨਾ, ਦਫ਼ਤਰ ਦੇ ਬਾਹਰ ਹੀ ਖੜੇ ਹਾਂ ਉਹਨਾਂ ਦੇ।
ਅੱਛਾ ਜੀ।
ਹਾਂ, ਦਫ਼ਤਰ ਦਾ ਤਾਲਾ ਲੱਗਿਆ ਹੋਇਆ ਇੱਥੇ ਤਾਂ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਇਹ ਤਾਂ ਦੀਵਾਲੀ ਤੋਂ ਬਾਅਦ ਦਾ ਲੱਗਿਆ ਪਿਆ ਜੀ ਤਾਲਾ ਤੇ।
ਅੱਛਾ, ਮੈਂ ਤਾਂ ਸਾਡੇ ਕੋਲ ਤਾਂ ਰਿਕਾਰਡ ਜਿਹੜਾ ਕੱਲ ਪਰਚਾ ਹੋਇਆ ਲੇਟੈਸਟ ਨਾ ਪਰਸੋਂ ਜਿਹੜਾ, ਉਸ ਬਿਹਾਫ ਤੇ ਅਸੀਂ ਆਏ ਸੀ ਨਾ ਇਨਕੁਆਇਰੀ ਕਰਨ।
ਅੱਛਾ ਜੀ, ਅੱਛਾ।
ਠੀਕ ਹੈ ਜੀ। ਹੂੰ।
ਇੱਕ ਪੈਂਤੀ ਸੈਕਟਰ ਜਿਹੜਾ ਇੱਕ ਏਜੰਟ ਨੇ ਬਹੁਤ ਵੱਡਾ ਫਰਾਡ ਕੀਤਾ ਉਹਨਾਂ ਦਾ,
ਹਾਂਜੀ।
ਤੇ ਉਹਦੀ ਮਤਲਬ ਕੋਈ ਹੈ ਜਾਣਕਾਰੀ ਤੁਹਾਨੂੰ?
ਨਹੀਂ, ਕੀ ਨਾਂ ਲਿਆ ਤੁਸੀਂ ਕੰਪਨੀ ਦਾ?
ਜਿਹੜਾ ਵੀਜ਼ਾ ਸਪੈਸ਼ਲਿਸਟ ਅੰਗਦ ਇਨਫੋ ਪੈਂਤੀ ਸੀ ਚ ਉਹ ਵਿਅਕਤੀ ਨੇ ਉਹਨਾਂ ਕਾਫੀ ਜਾਣਿਆ ਨਾ, ਇਹ ਵੱਡਾ ਫਰਾਡ ਕੀਤਾ ਜਾਂ ਮਤਲਬ ਕੀ ਉਹਨਾਂ ਦਾ ਚੱਲੇ ਨਾ।
ਹਾਂ ਹਾਂ ਹਾਂ। ਅੱਛਾ ਅੱਛਾ।
ਹਾਂ ਹਾਂਜੀ।
ਤੇ ਪਰਚੇ ਇੱਕ ਤਾਂ ਪਰਸੋਂ ਦਰਜ ਹੋਇਆ ਉਹਨਾਂ ਤੇ।
ਆਹ ਇੱਕ ਪਹਿਲਾਂ ਦਸ ਨੂੰ ਹੋਇਆ, ਅਸੀਂ ਪੈਂਤੀ ਜਾਣਿਆਂ ਕਰਾਈ ਕੰਪਲੇਨ ਐਸ ਐਸ ਪੀ ਦਫ਼ਤਰ ਦੇ ਇੱਥੇ ਪੈਂ ਛੱਤੀ ਦੇ ਥਾਣੇ 'ਚ।
ਅੱਛਾ
ਹਾਂਜੀ, ਉਦਣ ਪੈਂਤੀ ਜਾਣੇ ਸੀ ਤੇ ਜਿਹੜਾ ਜਿਹੜੇ ਸਤਾਰਾਂ ਨੂੰ ਉਦਣ ਵੀ ਇੰਨੇ ਕੁ ਉਦਣ ਸੀ।
ਅੱਛਾ। ਤੇ ਤੁਸੀਂ ਐਂ ਕਰੋ ਨਾ ਫਿਰ, ਜਿਹੜੀਆਂ ਤੁਹਾਡੇ ਕੋਲ ਐਫ ਆਈ ਆਰ ਦਰਜ ਨੇ,
ਅ- ਅਜੇ ਕੰਪਲੇਨ ਹੀ ਆ, ਪੁਲਿਸ ਨੇ ਐਫ ਆਰ ਆਈ ਨਹੀਂ ਕੀਤੀ ਅਜੇ।
ਆ ਜਿਹੜਾ ਮੈਂ ਦੱਸ ਰਿਹਾ ਹੋ ਗਿਆ ਪਰਚਾ, ਇਹ ਪਰਸੋਂ ਜਿਹੜਾ ਹੋਇਆ।
ਅੱਛਾ, ਹਾਂਜੀ।
ਹਾਂ, ਇਹ ਪੰਜ ਲੱਖ ਛਿਹੱਤਰ ਹਜ਼ਾਰ ਦਾ ਹੋਇਆ।
ਅ- ਅੱਛਾ।
ਹੂੰ, ਤੇ ਤੁਹਾਡੀਆਂ ਹਲੇ ਦਰਖਾਸਤਾਂ ਹੀ ਚੱਲ ਰਹੀਆਂ?
ਉਹ ਸਾਡੀਆਂ ਅਜੇ ਕੰਪਲੇਨਾਂ ਹੀ ਚ- ਚੱਲ ਰਹੀਆਂ ਅਜੇ।
ਅੱਛਾ, ਤੁਸੀਂ ਐਂ ਕਰੋ ਨਾ ਫਿਰ, ਆਪਣਾ ਜਿਹੜਾ ਤੁਹਾਡਾ ਕੋਈ WhatsApp group ਹੈ, ਉਹਦੇ 'ਚ ਮੇਰਾ ਨੰਬਰ ਪਾ ਕੇ ਤੇ ਮੈਨੂੰ ਦਰਖਾਸਤਾਂ ਦੀ ਕਾਪੀ ਉਹਦੇ 'ਚ ਪਾ ਦਿਓ ਗਰੁੱਪ 'ਚ, ਤੇ ਆਪਾਂ ਸਟੋਰੀ ਬਣਾ ਹੀ ਰਹੇ ਆ ਇਹਦੀ।
ਅੱਛਾ।
ਮੈਂ ਤਾਂ ਅੱਜ ਜਾ ਕੇ ਆਇਆ ਉੱਥੇ, ਤਾਲਾ ਲੱਗਿਆ ਹੋਇਆ ਉਹਦੇ।
ਹਾਂਜੀ ਹਾਂਜੀ, ਉਹ ਤਾਂ ਅਸੀਂ ਪਿੱਛੇ ਜਦੋਂ ਦਸ ਨੂੰ ਇਕੱਠੇ ਹੋਏ ਆ, ਚਲੋ ਦਸ ਨੂੰ ਅਸੀਂ ਨਹੀਂ ਆਏ, ਸਤਾਰਾਂ ਨੂੰ ਇਕੱਠੇ ਹੋਏ, ਸਾਰਿਆਂ ਨਾਲ ਆਣ ਕੇ ਕਰਦੇ।
ਹਾਂ,
ਤਾਂ ਉਹ ਬੰਦੇ ਨੇ ਤੇ ਮਤਲਬ ਕਿ ਕਰੋੜਾਂ ਦਾ ਹੀ ਫਰਾਡ ਕਰਕੇ ਸਾਨੂੰ ਡੇਢ ਸਾਲ ਤੋਂ ਲਾਰੇ ਲਾ ਲਾ ਕੇ ਪੇਮੈਂਟਾਂ ਲੈ ਕੇ ਤੇ ਮਤਲਬ ਨਹੀਂ, ਗ੍ਰਿਫਤਾਰ ਹੋ ਗਿਆ ਉਹਦਾ ਮਤਲਬ ਉਹਨਾਂ ਦੋ ਤਰੀਕ ਸਤੰਬਰ ਨੂੰ ਕੰਪਲੇਂਟ ਕੀਤੀ ਗਿਆਰਾਂ ਜਾਣਿਆਂ।
ਗ੍ਰਿਫਤਾਰ ਹੋ ਗਿਆ? ਨਹੀਂ, ਅਰੈਸਟ ਹੋਇਆ ਕਿ ਨਹੀਂ ਹੋਇਆ ਰਾਜਦੀਪ?
ਨਹੀਂ ਨਹੀਂ, ਅਰੈਸਟ ਗਿਆਰਾਂ ਜਿਹੜੀ ਦੋ ਸਤੰਬਰ ਨੂੰ ਉਹ ਕੰਪਲੇਂਟ ਕੀਤੀ ਨਾ ਗਿਆਰਾਂ ਜਾਣਿਆਂ, ਉਹ ਚੋਂ ਅਰੈਸਟ ਹੋਇਆ। ਉਹਨਾਂ ਨੂੰ ਉਹਨੇ ਅੱਧੀ ਪੇਮੈਂਟ ਕਰਕੇ ਉਹਨਾਂ ਨਾਲ ਰਾਜ਼ੀਨਾਮਾ ਕਰ ਲਿਆ।
ਉਹ ਅਰੈਸਟ ਨਹੀਂ ਹੁੰਦਾ, ਉਹ ਤਾਂ ਵੈਸੇ ਥਾਣੇ ਬੁਲਾ ਲਿਆ ਹੋਣਾ ਨਾ, ਉਹ ਅਰੈਸਟ ਨਹੀਂ ਹੁੰਦਾ।
ਨਹੀਂ ਨਹੀਂ, ਉਹਨੇ ਉਹਨੇ ਸਤੰਬਰ ਮਹੀਨਾ ਸਾਰਾ ਜੇਲ੍ਹ 'ਚ ਹੀ ਕੱਟਿਆ ਉਹਨੇ।
ਅੱਛਾ, ਬਾਅਦ 'ਚ ਫੇਰ ਭੱਜ ਲਿਆ।
ਬਾਅਦ ਚ ਮੁੜ ਕੇ ਸਾ ਬਾਕੀ ਨੂੰ ਸਾਰਿਆਂ ਨੂੰ ਲਾਰੇ ਲਾਏ ਕਿ ਮੈਂ ਆਪਣੀ ਪ੍ਰਾਪਰਟੀ ਸੇਲ ਕਰ ਰਿਹਾ, ਮੈਂ ਤੁਹਾਨੂੰ ਪੇ
ਨਾਲੇ ਤੁਸੀਂ ਕਹਿੰਦੇ ਹੋ ਸਾਡੀਆਂ ਦਰਖਾਸਤਾਂ ਚੱਲਦੀਆਂ ਵੀ ਆ, ਪਰਚਾ ਨਹੀਂ ਹੋਇਆ ਕੋਈ ਉਸ ਤੇ।
ਨਹੀਂ, ਉਹ ਪਹਿਲਾਂ ਹੋਇਆ ਨਾ ਜੋ ਅਗਸਤ ਚ, ਤੇ ਚਲ ਅਗਸਤ ਤੱਕ ਤੇ ਉਹ ਆਫਿਸ ਬਹਿੰਦਾ ਸੀ। ਅਗਸਤ ਦੇ ਚੈ- ਸਾਨੂੰ ਜਿਹੜੇ ਝੂਠੇ ਚੈੱਕ ਦੇ ਦਿੱਤੇ ਤੇ ਮੁੜ ਕੇ ਸਤੰਬਰ ਦੀ ਸਟਾਰਟਿੰਗ 'ਚ ਦੋ ਨੂੰ ਚ ਪਰਚਾ ਹੋਇਆ ਤੇ ਦੋ ਨੂੰ ਹੀ ਪੁਲਿਸ ਨੇ ਉਹਨੂੰ ਉਹ ਦਫ਼ਤਰ ਤੋਂ ਫੜ ਕੇ ਖੜਿਆ।
ਹੂੰ।
ਸਤੰਬਰ ਸਾਰਾ ਉਹਨੇ ਤਰਲੇ ਕੱਢ ਕੱਢ ਕੇ ਜੋ ਵਕੀਲ ਕਰਕੇ ਤੇ ਆਪਣੀ ਉਹਨੇ ਜਿਹੜੀ ਦੂ- ਸਤੰਬਰ ਦੇ ਐਂਡ ਤੇ ਉਹ ਜੇਲ੍ਹ ਚੋਂ ਬਾਹਰ ਆਇਆ।
ਕਿਹੜੀ ਜੇਲ੍ਹ ਚੋਂ?
ਇੱਥੇ ਜੋ ਚੰਡੀਗੜ੍ਹ ਬੁੜੈਲ ਜੇਲ੍ਹ 'ਚ ਹੀ ਹੋ ਰਿਹਾ ਮਹੀਨਾ ਭਰ।
ਅੱਛਾ, ਤੁਹਾਡਾ ਕੀ ਨਾਂ ਹੈ?
ਮੇਰਾ ਗੁਰਪ੍ਰਤਾਪ ਸਿੰਘ ਹੈ।
ਤੁਸੀਂ ਕਿੱਥੋਂ ਬੋਲਦੇ?
ਅਸੀਂ ਅੰਮ੍ਰਿਤਸਰ ਤੋਂ।
ਅੱਛਾ, ਚਲੋ ਦੇਖ ਲਓ, ਦਰਖਾਸਤਾਂ ਦੱਸ ਦਿਓ, ਆਪਾਂ ਸਟੋਰੀ ਕਰ ਹੀ ਰਹੇ ਹਾਂ ਉਹਦੀ, ਤਾਂ ਆਪਾਂ ਹੋਰ ਉਹਦੇ 'ਚ ਵਿਸਤਾਰ ਨਾਲ ਲਿਖ ਦਾਂਗੇ, ਸਾਰੀ ਦਿਖਾ ਦਾਂਗੇ ਚੈਨਲ ਤੇ ਆਪਣੇ।
ਅੱਛਾ, ਤੇ ਬਾਕੀ ਉਹ ਇੱਥੋਂ ਮੁਹਾਲੀ ਦੇ ਇੱਕ ਦੋ ਮੁੰਡੇ ਆ ਜਾਂ ਉਹ ਤੁਹਾਡੇ ਟੱਚ ਕਰਾ ਦੇਣਾ ਦਾ ਸਾਹਮਣੇ ਆਉਣ, ਉਹ ਵੀ ਨਾਲ ਬੋਲਣ ਕਿ ਮਤਲਬ।
ਹਾਂ, ਦੇ ਦਿਓ ਮੇਰਾ ਨੰਬਰ ਦੇ ਦਿਓ, ਸੰਪਰਕ ਕਰ ਲੈਣਗੇ, ਸਾਡੇ ਦਫ਼ਤਰ ਆ ਜਾਣ ਮੋਹਾਲੀ।
ਅੱਛਾ।
ਉਸ ਹਿਸਾਬ ਨਾਲ ਕਰ ਲਾਂਗੇ, ਜੇ ਉੱਥੇ ਆਉਣਾ ਭਾਵੇਂ ਉੱਥੇ ਆ ਜਾਣ।
ਅੱਛਾ ਅੱਛਾ।
ਉਹਦੇ ਦਫ਼ਤਰ ਆ ਜਾਣ ਉੱਥੇ ਰਾਜਦੀਪ ਵਾਲੇ। ਹਾਂ।
ਹਾਂ ਹਾਂਜੀ, ਇਹ ਤੇ ਜਿੱਦਾਂ ਫੇਸਬੁੱਕ ਤੇ ਐਡ ਚੱਲਦੀ, ਪੰਜਾਬ ਹਰਿਆਣੇ ਹਿਮਾਚਲ ਦੇ ਤਗੜੇ ਲੋਕਾਂ ਨਾਲ ਕਰੋੜਾਂ ਦਾ ਫਰਾਡ ਹੋ ਗਿਆ ਤੇ।
ਹੂੰ, ਚਲੋ ਦੇਖ ਲਓ ਉਸ ਹਿਸਾਬ ਨਾਲ ਜੋ ਆਪਾਂ ਕਰ ਸਕਦੇ ਹਾਂ, ਆਪਾਂ ਤਾਂ ਹਾਈਲਾਈਟ ਕਰਾਂਗੇ ਇਹਨੂੰ ਪੂਰਾ।
ਨਹੀਂ,
ਹੂੰ।
ਹਾਂਜੀ ਹਾਂਜੀ, ਆਪ ਹੁਣ ਉੱਤਰਾਖੰਡ ਦਾ ਬਾਜਪੁਰ ਦਾ ਵਾ, ਉੱਥੇ ਜਾ ਭੱਜ ਗਿਆ ਤੇ ਬਾਕੀਆਂ ਸਾਰਿਆਂ ਨੂੰ ਦੋ ਮਹੀਨੇ ਨੇ ਲਾਰੇ ਲਾਈ ਗਿਆ ਕਿ ਮੈਂ ਪ੍ਰਾਪਰਟੀ ਸੇਲ ਕਰਨ ਲੱਗਾ ਤੇ ਮੈਂ ਪੈਸੇ ਰਿਟਰਨ ਕਰ ਦੇਣੇ ਆ। ਤੇ ਸ- ਸਾਰੇ ਦੋ ਮਹੀਨੇ ਵੇਟ ਕਰਦੇ ਰਹੇ ਨਵੰਬਰ ਤੱਕ ਕਿ ਮਤਲਬ ਸਾਡੇ ਪੈਸੇ ਸ਼ਾਇਦ ਮਿਲ ਹੀ ਜਾਣਗੇ।
ਅੱਛਾ।
ਤੇ ਉਹ ਤੋਂ ਬਾਅਦ ਹੁਣ ਸਾਰਿਆਂ ਦਾ ਕੀਤਾ ਕੁਝ, ਹੁਣ ਸਾਰੇ ਕੰਟੈਕਟ ਡਿਲੀਟ ਕਰ ਗਿਆ ਆਪਣਾ ਸਾਰਾ ਕੁਝ ਹੀ।
ਠੀਕ ਹੈ।
ਤੇ ਹੁਣ ਤੇ ਸਾਨੂੰ ਸਤਾਈਓ ਸਾਰੇ ਫਿਰ ਹੁਣ ਜਾਗਣ ਦਏ ਆ ਤੇ ਸਾਰੇ ਹੁਣ ਕੰਪਲੇਨਾਂ ਕਰਨ ਦਏ। ਤੇ ਤੇ ਤੁਹਾਡੇ ਲੋਕਲ ਜਿਹੜੇ ਮੁੰਡੇ ਹੈਗੇ ਮੁਹਾਲੀ ਦੇ, ਉਹਨਾਂ ਨੂੰ ਨੰਬਰ ਦੇ ਦੇਣਾ ਤੇ ਉਹ ਤੁਹਾਡੇ ਨਾਲ ਗੱਲ ਕਰਦੇ ਆ।
ਅੱਛਾ। ਠੀਕ ਹੈ ਜੀ, ਦੇ ਦਿਓ।
ਓਕੇ।
ਸੋ ਇੱਕ ਵਾਰ ਫੇਰ ਤੁਹਾਨੂੰ ਦਿਖਾਈਏ ਕਿ ਵੀਹ ਸਾਲ ਹੋ ਗਏ ਜਿਸ ਹਿਸਾਬ ਨਾਲ ਜੋ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਕੰਮ ਕਰਦਿਆਂ ਨੂੰ, ਔਰ ਤਿੰਨ ਹਜ਼ਾਰ ਪਲੱਸ ਵੀਜ਼ੇ ਲਿਖਿਆ ਬੜਾ ਠੋਕ ਕੇ ਹੋਇਆ। ਇੱਕ ਵਾਰ ਕੋਸ਼ਿਸ਼ ਇਹਨਾਂ ਨੂੰ ਵੀ ਕਾਲ ਕਰਾਂਗੇ, ਰਾਜਦੀਪ ਸਿੰਘ ਜਿਹੜੇ ਮਾਲਕ ਦੱਸੇ ਜਾ ਰਹੇ ਨੇ ਇਸ ਕੰਪਨੀ ਦੇ, ਨੰਬਰ ਉਹਨਾਂ ਦਾ ਮਿਲਦਾ ਨਹੀਂ ਮਿਲਦਾ, ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। Angad info overseas consultancy,
Switched off है, कृपा करके कुछ समय बाद कोशिश करो। जिस नंबर से आप संपर्क करना चाहते हैं वह अभी स्विच्ड ऑफ है।
ਇੱਕ ਨੰਬਰ ਜੋ ਇਹਨਾਂ ਦਾ ਬੰਦ ਆਇਆ, ਹਾਲਾਂਕਿ ਦਫ਼ਤਰ ਦੇ ਬਾਹਰ ਜਿਵੇਂ ਲਿਖ ਕੇ ਲਾਇਆ ਕਿ ਮੇਨਟੇਨੈਂਸ ਕਾਰਨ ਸਾਡਾ ਦਫ਼ਤਰ ਇਹ ਬੰਦ ਹੈ। ਇੱਕ ਵਾਰ ਹੋਰ ਆਪਾਂ ਦੂਜਾ ਇੱਕ ਹੋਰ ਨੰਬਰ ਇਹਨਾਂ ਦਾ ਮਿਲਾਵਾਂਗੇ।
ਉਸ ਤੇ ਕੀ ਆਂਦਾ ਮੈਸੇਜ।
ਕਾਲ ਕੀਤਾ ਗਿਆ ਨੰਬਰ ਠੀਕ ਨਹੀਂ ਹੈ। ਕਿਰਪਾ ਕਰਕੇ ਡਾਇਲ ਕੀਤੇ ਗਏ ਨੰਬਰ ਦੀ ਜਾਂਚ ਕਰੋ। आपके द्वारा डायल किया गया नंबर अमान्य है।
ਜੋ ਨੰਬਰ ਇੱਥੇ ਲਿਖੇ ਹੋਏ ਨੇ ਰਾਜਦੀਪ ਦੇ, ਉਹ ਕੋਈ ਬੰਦ ਆ ਰਹੇ ਨੇ, ਕੋਈ ਸਰਵਿਸ 'ਚ ਨਹੀਂ ਹੈ। ਇੱਕ ਇਹ ਆਸਟ੍ਰੇਲੀਆ ਦਾ ਨੰਬਰ ਵੀ, ਆਸਟ੍ਰੇਲੀਆ ਦਾ ਨੰਬਰ ਹੈ ਜਿਹੜਾ, ਉਹ ਵੀ ਆਪਾਂ ਮਿਲਾਵਾਂਗੇ। ਉਹਦੇ ਬਾਰੇ ਕੀ ਆਪਣਾ ਪਾਰਟੀਕੂਲਰ ਕੁਝ ਨਿਕਲਦਾ ਉਹਦੇ ਤੋਂ। ਜੋ ਆਸਟ੍ਰੇਲੀਆ ਦਾ ਇੱਥੇ ਨੰਬਰ ਇਹਨਾਂ ਨੇ ਲਿਖ ਕੇ ਲਾਇਆ ਹੋਇਆ, ਇਹ ਨੰਬਰ ਚੱਲਦਾ ਪਿਆ ਕਿ ਨਹੀਂ। ਇੰਡੀਆ ਦੇ ਦੋ ਜਿਹੜੇ ਨੰਬਰ ਨੇ ਉਹ ਵਰਕਿੰਗ ਉਹਦੇ 'ਚ ਨਹੀਂ ਆ ਰਹੇ। ਆਸਟ੍ਰੇਲੀਆ ਵਾਲਾ ਨੰਬਰ ਵੀ ਇਹਨਾਂ ਦੇ ਨਾਂ ਤੇ ਹੀ ਹੈ। ਇਸ ਤੇ ਆਪਾਂ ਕਾਲ ਕਰਕੇ ਦੇਖਾਂਗੇ। ਔਰ ਜਿਵੇਂ ਦੱਸਿਆ ਵੀ ਸੌ ਤੋਂ ਵੱਧ ਹੋਣਗੇ ਇੱਕ ਜਿਹੜੇ ਸਾਨੂੰ ਸ਼ਿਕਾਇਤਕਰਤਾ ਜਿਹੜੇ ਮਿਲੇ, ਪੀੜਤ ਮਿਲੇ, ਕਹਿੰਦੇ ਸੌ ਤੋਂ ਵੱਧ ਹੋਣਗੇ ਸ਼ਿਕਾਇਤਕਰਤਾ, ਕਿਸੇ ਤੋਂ ਪੰਜ ਲੱਖ, ਕਿਸੇ ਤੋਂ ਤਿੰਨ ਲੱਖ, ਕਿਸੇ ਤੋਂ ਅੱਠ ਲੱਖ, ਇੱਦਾਂ ਇਹਨਾਂ ਨੇ ਮੋਟੀਆਂ ਜਿਹੜੀਆਂ ਰਕਮਾਂ ਲਿੱਤੀਆਂ ਸੀਗੀਆਂ। ਤੇ ਇਹ ਨੰਬਰ ਵੀ ਜਿਹੜਾ ਆਸਟ੍ਰੇਲੀਆ ਵਾਲਾ ਇਹਨਾਂ ਦਾ ਨਹੀਂ ਮਿਲਦਾ ਪਿਆ। ਸੋ ਪੁਲਿਸ ਹੁਣ ਕਿੰਨੀ ਕੁ ਛੇਤੀ ਕਾਰਵਾਈ ਕਰਦੀ ਹੈ, ਪੀੜਤਾਂ ਨੂੰ ਜਿਹੜੇ ਇਨਸਾਫ ਮਿਲ ਸਕੇ, ਇਹ ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਤਜਿੰਦਰ ਦੇ ਨਾਲ ਬਲਜੀਤ ਮਰਵਾਹਾ, on air, ਚੰਡੀਗੜ੍ਹ।